ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਤੁਸੀਂ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਇਹ ਵਲੌਗ ਹੈ ਜਿਹੜਾ ਤੁਹਾਡੇ ਕੋਲੇ ਲੋਹੜੀ ਵਾਲੇ ਦਿਨ ਆਊਗਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਤੇ ਇਹ ਵਲੌਗ ਹੈ ਜਿਹੜਾ ਉਹ ਅੱਜ ਮੈਂ, ਜਿਸ ਤਰ੍ਹਾਂ ਅੱਗੇ ਤੁਸੀਂ ਮੈਨੂੰ ਦੇਖਦੇ ਹੋ ਗੱਲਾਂ ਬਾਤਾਂ ਕਰਦੇ ਹੱਸਦੇ ਚਿਹਰੇ ਨਾਲ, ਕਈ ਵਾਰੀ ਨਾ ਜੀ ਹੱਸਦੇ ਚਿਹਰਿਆਂ ਪਿੱਛੇ ਬਹੁਤ ਦਰਦ ਹੁੰਦਾ ਤੇ ਸਭ ਤੋਂ ਔਖਾ ਕੰਮ ਹੁੰਦਾ ਹੈ ਕਿ ਦਰਦ ਨੂੰ ਛੁਪਾ ਕੇ ਚਿਹਰੇ ਤੇ ਮੁਸਕਰਾਹਟ ਲੈ ਕੇ ਆਉਣੀ। ਵੈਸੇ ਤਾਂ ਹੁਣ ਸਾਰੀਆਂ ਭੈਣਾਂ ਨੂੰ ਮੇਰੀ ਸਟੋਰੀ ਹੈ ਜਿਹੜੀ ਉਹ ਪਤਾ ਹੀ ਹੈ, ਟ੍ਰੈਜਿਕ ਸਟੋਰੀ ਹੈ, ਪਰ ਬਹੁਤ ਸਾਰੀਆਂ ਭੈਣਾਂ ਆਪਣੀਆਂ ਵੀ ਸਟੋਰੀਆਂ ਮੇਰੇ ਨਾਲ ਸ਼ੇਅਰ ਕਰਦੀਆਂ ਰਹਿੰਦੀਆਂ ਨੇ। ਤੇ ਅੱਜ ਵਾਲਾ ਵਲੌਗ ਹੈ ਜਿਹੜਾ ਉਸ ਹਿਸਾਬ ਨਾਲ ਨਹੀਂ ਬਣ ਰਿਹਾ ਜਿਸ ਤਰ੍ਹਾਂ ਤੁਸੀਂ ਮੈਨੂੰ ਅੱਗੇ ਹੱਸਦੇ ਖੇਡਦੇ ਮੁਸਕਰਾਉਂਦੇ ਦੇਖਦੇ ਹੋ। ਅੱਜ ਵਾਲਾ ਵਲੌਗ ਹੈ ਜਿਹੜਾ ਉਹ ਬੜੀ ਦਿਲ ਤੇ ਪੱਥਰ ਰੱਖ ਕੇ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਹੀ ਹਾਂ, ਕਿਉਂਕਿ ਲੋਹੜੀ ਦਾ ਤਿਉਹਾਰ ਜਦੋਂ ਵੀ ਆਉਂਦਾ ਹੈ, ਐਂ ਲਾ ਲਓ ਵੀ ਮੈਨੂੰ ਹੌਲ ਪੈਂਦਾ ਹੈ। ਜਿਸ ਦਿਨ ਲੋਹੜੀ ਹੁੰਦੀ ਹੈ ਮੈਨੂੰ ਪਹਿਲਾਂ ਹੀ 2-3 ਦਿਨ ਇਸ ਤਰ੍ਹਾਂ ਹੋਣ ਲੱਗ ਜਾਂਦਾ ਜਿਵੇਂ ਮੇਰੇ ਨਾ ਹੌਲ ਪੈਂਦਾ ਹੈ। ਤੇ ਲੋਹੜੀ ਵਾਲੇ ਦਿਨ ਮੈਂ ਸਕੂਲ ਨਹੀਂ ਜਾਂਦੀ ਕਿਉਂਕਿ ਸਾਰੇ ਉੱਥੇ ਹੈਪੀ ਲੋਹੜੀ ਹੈਪੀ ਲੋਹੜੀ ਕਰਦੇ ਨੇ। ਚਲੋ ਹੁੰਦਾ ਹੀ ਆ ਨਾ, ਤਿਉਹਾਰ ਹੈ ਤੇ ਕਰਨਾ ਹੀ ਹੈ। ਤੇ ਮੈਨੂੰ ਨਾ ਫਿਰ ਉੱਥੇ ਆਪਦੇ ਆਪ ਨੂੰ ਕੁਛ ਅੱਛਾ ਨਹੀਂ ਲੱਗਦਾ, ਹਨਾ। ਤੇ ਕਿਉਂਕਿ ਅੱਜ ਤੋਂ 3 ਸਾਲ ਪਹਿਲਾਂ ਲੋਹੜੀ ਵਾਲੇ ਦਿਨ ਜਦੋਂ ਲੋਕ ਲੋਹੜੀ ਸੇਕਦੇ ਸੀ, ਲੋਹੜੀ ਦੀ ਅੱਗ ਸੇਕਦੇ ਸੀ, ਉਸ ਦਿਨ ਅਸੀਂ ਆਦੇਸ਼ ਦੇ ਪਾਪਾ ਦੇ ਸਿਵੇ ਦੀ ਅੱਗ ਸੇਕੀ ਸੀ। ਸੋ ਮੈਨੂੰ ਉਹ ਦਿਨ ਆ ਜਿਹੜਾ ਉਹ ਬਹੁਤ ਤੰਗ ਕਰਦਾ ਹੈ, ਕਿਉਂਕਿ ਲੋਹੜੀ ਦਾ ਦਿਨ ਹੁੰਦਾ ਹੈ ਨਾ ਜਿਹੜਾ, ਮਤਲਬ ਤਿਉਹਾਰ ਦਾ ਦਿਨ ਹੁੰਦਾ ਹੈ, ਜਦੋਂ ਕੋਈ ਇੰਸੀਡੈਂਸ ਤੁਹਾਡੇ ਨਾਲ ਇੰਨਾ ਮਾੜਾ ਤਿਉਹਾਰ ਦੇ ਦਿਨ ਵਾਪਰ ਜਾਂਦਾ ਹੈ ਤੇ ਉਹ ਮੈਨੂੰ ਲੱਗਦਾ ਤੁਹਾਡੇ ਲਈ ਪੂਰੀ ਉਮਰ ਲਈ ਸੱਲ ਬਣ ਜਾਂਦਾ ਹੈ। ਸੋ ਮੇਰੇ ਲਈ ਇਹ ਦਿਨ ਹੈ ਜਿਹੜਾ ਉਹ ਸੱਲ ਬਣ ਗਿਆ ਇੱਕ, ਤੇ ਮੈਨੂੰ ਬੜਾ ਔਖਾ ਲੱਗਦਾ ਹੈ ਲੋਹੜੀ ਵਾਲਾ ਦਿਨ ਹੈ ਜਿਹੜਾ ਉਹਨੂੰ ਫੇਸ ਕਰਨਾ, ਉਹਦੇ ਵਿੱਚੋਂ ਲੰਘਣਾ ਬਹੁਤ ਔਖਾ ਲੱਗਦਾ ਹੈ। ਚਾਹੇ ਮੈਂ ਕਿੰਨੀ ਵੀ ਤੁਹਾਨੂੰ ਬੋਲਡ ਬਣ ਕੇ ਦਿਖਾਉਣੀ ਹੈ, ਪਰ ਫਿਰ ਵੀ ਆਖਰ ਮੈਂ ਵੀ ਇਨਸਾਨ ਹਾਂ। 3-4 ਮਹੀਨੇ ਦੇ ਸਟਰਗਲ ਪਿੱਛੋਂ ਪਰਮਾਤਮਾ ਉਹੀ ਦਿਨ ਲੈ ਆਇਆ ਲੋਹੜੀ ਦਾ, ਪਤਾ ਨਹੀਂ ਕਿਵੇਂ ਚੁਣ ਕੇ, ਉਹੀ ਐਨੀਵਰਸਰੀ ਦਾ ਦਿਨ ਤੇ ਉਹੀ ਤਿਉਹਾਰ ਦਾ ਲੋਹੜੀ ਦਾ ਦਿਨ, ਜਿਸ ਦਿਨ ਆਦੇਸ਼ ਦੇ ਪਾਪਾ ਸਾਡੇ ਤੋਂ ਹਮੇਸ਼ਾ ਲਈ ਵਿਛੜ ਗਏ। ਤੇ ਉਹ ਅੱਗ ਆ ਜਿਹੜੀ ਅਜੇ ਤੱਕ ਵੀ ਮੈਨੂੰ ਇਹ ਤਿਉਹਾਰ ਮਨਾਉਣ ਲਈ ਮੇਰਾ ਮਨ ਹੈ ਜਿਹੜਾ ਉਹ ਬਿਲਕੁਲ ਨਹੀਂ ਕਰਦਾ ਹੈਗਾ। ਮੈਨੂੰ ਲੋਹੜੀ ਦੀ ਅੱਗ ਵੀ ਬਸ ਉਹੀ ਅੱਗ ਲੱਗਦੀ ਹੈ, ਮੇਰੇ ਅੱਖਾਂ ਅੱਗੇ ਉਹੀ ਸਭ ਕੁਝ ਆ ਜਾਂਦਾ ਹੈ। ਇਸ ਕਰਕੇ ਮੈਨੂੰ ਇਹ ਤਿਉਹਾਰ ਮਨਾਉਣਾ ਬੜਾ ਹੀ ਔਖਾ ਹੈ।
ਸੋ ਕੱਲ੍ਹ ਨੂੰ ਲੋਹੜੀ ਹੈ, ਪਰ ਇਸੇ ਕਰਕੇ ਨਾ ਮੈਂ ਥੋੜ੍ਹਾ ਜਿਹਾ ਬਾਹਰ ਵੀ ਘੱਟ ਜਾਂਦੀ ਹਾਂ, ਫਿਰ ਸਕੂਲ ਤੋਂ ਛੁੱਟੀ ਵੀ ਇਸ ਲਈ ਲੈ ਲੈਂਦੀ ਹਾਂ ਕਿਉਂਕਿ ਮੇਰੇ ਮੂੰਹੋਂ ਨਾ ਮਤਲਬ ਹੈਪੀ ਲੋਹੜੀ ਨਿਕਲਦਾ ਨਹੀਂ ਹੈਗਾ। ਮੇਰੇ ਲਈ ਲੋਹੜੀ ਹੈਪੀ ਨਹੀਂ ਹੈਗੀ। ਤੁਸੀਂ ਆਪ ਹੀ ਸੋਚ ਸਕਦੇ ਹੋ ਕਿ ਮੈਂ ਹੈਪੀ ਲੋਹੜੀ ਕਿਹੜੇ ਮੂੰਹ ਨਾਲ ਕਹਾਂ। ਸੋ ਮੇਰੇ ਲਈ ਬਹੁਤ ਜ਼ਿਆਦਾ ਮੁਸ਼ਕਲ ਹੁੰਦਾ ਹੈ। ਇੱਕ ਤਾਂ ਐਨੀਵਰਸਰੀ ਦੇ ਦਿਨ ਤੇ ਇੱਕ ਤਿਉਹਾਰ ਦਾ ਦਿਨ, ਦੋਨੋਂ ਇਕੱਠੇ ਆ ਗਏ। ਫਿਰ ਤੁਸੀਂ ਸਮਝ ਸਕਦੇ ਹੋ, ਸੋਚ ਸਕਦੇ ਹੋ ਕਿ ਮੇਰੇ ਲਈ ਇਹ ਕਿੰਨਾ ਕੁ ਮੁਸ਼ਕਲ ਹੈ ਇਹਦੇ ਵਿੱਚੋਂ ਨਿਕਲਣਾ। ਚਾਹੇ ਆਪਾਂ ਕਿੰਨਾ ਕੁ ਵੀ ਪੱਥਰ ਦਾ ਦਿਲ ਬਣਾ ਲਈਏ, ਪੱਥਰ ਵੀ ਤਾਂ ਆਖਰ ਕਈ ਵਾਰੀ ਪਿਘਲ ਜਾਂਦਾ ਹੈ। ਸੋ ਮੇਰਾ ਦਿਲ ਹੈ ਜਿਹੜਾ ਇਸ ਦਿਨ ਬਸ ਪਤਾ ਨਹੀਂ ਇਹਨੂੰ ਕੀ ਹੌਲ ਪੈਂਦੇ ਹੈ, ਜਿਵੇਂ ਆਪਾਂ ਕਹਿੰਦੇ ਹਾਂ ਨਾ ਡੁੱਬਦਾ ਹੈ, ਉਸ ਦਿਨ ਦਿਲ ਡੁੱਬਣ ਲੱਗ ਜਾਂਦਾ ਹੈ। ਉਹ ਸੀਨ ਸਾਰੇ ਮੇਰੀਆਂ ਅੱਖਾਂ ਸਾਹਮਣੇ ਆ ਜਾਂਦੇ ਨੇ। ਤੇ ਸੋ ਮੈਂ ਅੱਜ ਵਲੌਗ ਹੈ ਜਿਹੜਾ ਉਹ ਇਸੇ ਭਰੇ ਮਨ ਨਾਲ ਬਣਾ ਰਹੀ ਹਾਂ, ਕਿਉਂਕਿ ਕੋਈ ਵੀ ਮੈਨੂੰ ਇਹੋ ਜਿਹੀ ਗੱਲ ਨਹੀਂ ਆਉਂਦੀ ਇਸ ਦਿਨ ਵੀ ਮੈਂ ਕੀ ਗੱਲ ਕਰਾਂ। ਮੇਰੀ ਜ਼ਿੰਦਗੀ ਦਾ ਇਹ ਮਨਸੌਣਾ ਦਿਨ ਸੀਗਾ, ਸਭ ਤੋਂ ਅਭਾਗਾ ਦਿਨ ਸੀਗਾ, ਸਭ ਤੋਂ ਮਾੜਾ ਦਿਨ ਸੀਗਾ। ਜਿਸ ਦਿਨ ਸਾਡੀ ਹੱਸਦੀ ਖੇਡਦੀ ਦੁਨੀਆ ਸੀ ਜਿਹੜੀ, ਉਹ ਇੱਕਦਮ ਕਰਵਟ ਲੈ ਗਈ ਤੇ ਉਹਦਾ ਪਾਸਾ ਹੀ ਬਦਲ ਗਿਆ, ਉਹਦਾ ਰੂਪ ਹੀ ਬਦਲ ਗਿਆ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਚਾਹੇ ਆਪਾਂ ਕਿੰਨੇ ਵੀ, ਬਹੁਤ ਸਾਰੀਆਂ ਭੈਣਾਂ ਤੇ ਮੇਰੇ ਨਾਲ ਗੱਲਾਂ ਬਾਤਾਂ ਇਸ ਤਰ੍ਹਾਂ ਦੀਆਂ ਕਰਦੀਆਂ ਰਹਿੰਦੀਆਂ ਨੇ ਤੇ ਉਹਨਾਂ ਨੂੰ ਲੱਗਦਾ ਹੈ ਵੀ ਪਤਾ ਕਰੀਏ ਵੀ ਸ਼ਾਇਦ, ਮਤਲਬ ਉਹਨਾਂ ਨੂੰ ਲੱਗਦਾ ਹੈ ਕਿ ਪਤਾ ਕਰੀਏ ਕਿ ਇਹ ਸੱਚੀ ਹੀ ਇੰਨੇ ਖੁਸ਼ ਨੇ ਜਿੰਨੇ ਇਹ ਦਿਖਦੇ ਨੇ। ਫਿਰ ਉਹ ਮੈਨੂੰ ਪੁੱਛਦੀਆਂ ਨੇ ਕਿ ਮਤਲਬ ਕਿ ਸਾਨੂੰ ਤਾਂ ਇਸ ਤਰ੍ਹਾਂ ਲੱਗਦਾ ਹੈ, ਸਾਨੂੰ ਕੋਈ ਖੁਸ਼ੀ ਨਹੀਂ ਆਉਂਦੀ, ਕੋਈ ਫੰਕਸ਼ਨ ਹੋਵੇ, ਕੋਈ ਪਾਰਟੀ ਹੋਵੇ, ਵੀ ਸਾਨੂੰ ਕੋਈ ਖੁਸ਼ੀ ਨਹੀਂ ਆਉਂਦੀ, ਕੋਈ ਤਿਉਹਾਰ ਹੋਵੇ, ਵੀ ਤੁਹਾਨੂੰ ਕਿਵੇਂ ਲੱਗਦਾ ਹੈ? ਤੇ ਮੈਂ ਫਿਰ ਉਹਨਾਂ ਨੂੰ ਕਹਿਣੀ ਹੁੰਦੀ ਹਾਂ ਕਿ ਸਿਚੁਏਸ਼ਨ ਤਾਂ ਸੇਮ ਹੀ ਹੈ, ਇੱਧਰ ਵੀ ਉਹੀ ਸਿਚੁਏਸ਼ਨ ਹੈ ਜਿਹੜੀ ਤੁਸੀਂ ਫੇਸ ਕਰ ਰਹੇ ਹੋ, ਤੇ ਪਰ ਅਸੀਂ ਦੁਨੀਆ ਨੂੰ ਕਮਜ਼ੋਰ ਹੋ ਕੇ ਨਹੀਂ ਦਿਖਾਉਣਾ ਹੈਗਾ। ਬਸ ਮੈਂ ਸਿਰਫ ਇਸੇ ਕਰਕੇ ਕਿ ਮੈਂ ਦੁਨੀਆ ਨੂੰ ਕਮਜ਼ੋਰ ਹੋ ਕੇ ਨਹੀਂ ਦਿਖਾਉਣਾ ਹੈਗਾ, ਕਿਉਂਕਿ ਦੁਨੀਆ ਕਮਜ਼ੋਰਾਂ ਨੂੰ ਹੋਰ ਡੇਗਦੀ ਹੈ। ਇਸ ਕਰਕੇ ਅਸੀਂ ਬੋਲਡ ਹੋ ਕੇ ਰਹਿਣਾ ਹੁੰਦਾ ਹੈ ਨਾ, ਇਸ ਦੁਨੀਆ ਦੇ ਵਿੱਚ ਅਸੀਂ ਬੋਲਡ ਹੋ ਕੇ ਰਹਿਣਾ ਹੁੰਦਾ ਹੈ। ਤੇ ਮਤਲਬ ਜੋ ਭੈਣਾਂ ਕਹਿੰਦੀਆਂ ਨੇ ਕਿ ਸਾਨੂੰ ਕਿਸੇ ਫੰਕਸ਼ਨ ਦਾ ਚਾਅ ਨਹੀਂ ਹੁੰਦਾ, ਬਿਲਕੁਲ ਸਹੀ ਕਹਿ ਰਹੀਆਂ ਨੇ। ਮੈਨੂੰ ਵੀ ਕਿਸੇ ਫੰਕਸ਼ਨ ਦਾ ਚਾਅ ਨਹੀਂ ਹੁੰਦਾ। ਅੱਗੇ ਨਾ ਕੋਈ ਵਿਆਹ ਸ਼ਾਦੀ ਹੁੰਦਾ ਤੇ ਮੈਂ ਨਾ ਮਤਲਬ ਪਹਿਲਾਂ ਹੀ ਤਿਆਰੀਆਂ ਸ਼ੁਰੂ ਕਰ ਦਿੰਦੀ, ਪਰ ਹੁਣ ਮੈਨੂੰ ਪਤਾ ਵੀ ਨਹੀਂ ਹੁੰਦਾ ਕਿ ਸਾਡੇ ਘਰ 'ਚ ਕੋਈ ਫੰਕਸ਼ਨ ਹੈਗਾ ਤੇ ਵੀ ਮੈਂ ਉਹਦੇ ਲਈ ਕੋਈ ਤਿਆਰੀ ਕਰਨੀ ਹੈ, ਮੈਨੂੰ ਯਾਦ ਹੀ ਨਹੀਂ ਹੁੰਦਾ ਹੈਗਾ, ਕਿਉਂਕਿ ਅੰਦਰਲੇ ਚਾਅ, ਅੰਦਰਲੀਆਂ ਖੁਸ਼ੀਆਂ ਬਿਲਕੁਲ ਮਰ ਚੁੱਕੀਆਂ ਹੁੰਦੀਆਂ ਨੇ, ਬਿਲਕੁਲ ਖਤਮ ਹੋ ਚੁੱਕੀਆਂ ਹੁੰਦੀਆਂ ਨੇ, ਬੁਝ ਜਾਂਦੀਆਂ ਨੇ ਉਹ। ਤੇ ਮਤਲਬ ਕਿ ਖੁਸ਼ੀ, ਕੁਛ ਖੁਸ਼ੀ ਹੈ ਹੀ ਨਹੀਂ ਹੈ, ਸਮਝ ਨਹੀਂ ਆਉਂਦੀ ਹੈਗੀ ਵੀ ਅੰਦਰ ਕੀ ਹੈ, ਅੰਦਰ ਖੁਸ਼ੀ ਨਹੀਂ ਹੈਗੀ ਹੈ, ਪਰ ਲੋਕਾਂ ਨੂੰ ਲੱਗਦਾ ਹੈ ਕਿ ਇਹ ਖੁਸ਼ ਹੈ ਔਰ ਲੋਕ ਸ਼ਾਇਦ ਇਹ ਵੀ ਸੋਚਦੇ ਨੇ ਕਿ ਇਹ ਸਾਰਾ ਕੁਝ ਭੁੱਲ ਚੁੱਕੀ ਹੈ। ਨਹੀਂ ਜੀ, ਮੈਂ ਕੁਛ ਵੀ ਨਹੀਂ ਭੁੱਲੀ ਹੈਗੀ। ਮੇਰੇ ਅੰਦਰ ਉੱਦਾਂ ਹੀ ਉਨਾ ਹੀ ਦਰਦ ਹੈ, ਉਨਾ ਹੀ ਤਕਲੀਫ ਹੈ ਜੋ ਉਹਨਾਂ ਦੇ ਜਾਣ ਵੇਲੇ ਸੀਗੀ। ਉਹ ਤਕਲੀਫ ਘਟੀ ਨਹੀਂ ਹੈ, ਬਲਕਿ ਵੱਧਦੀ ਰਹਿੰਦੀ ਹੁੰਦੀ ਹੈ। ਉਹ ਟਾਈਮ ਨਾਲ ਵੱਧਦੀ ਹੈ, ਘਟਦੀ ਨਹੀਂ ਹੈਗੀ।
ਤੁਹਾਨੂੰ ਵਹਿਮ ਹੋ ਜਾਂਦਾ, ਕਈ ਵਾਰੀ ਕਿਸੇ ਨੂੰ ਵਹਿਮ ਹੋ ਜਾਂਦਾ ਕਿ ਇਹ ਭੁੱਲ ਗਈ ਹੈ। ਮੈਂ ਬਿਲਕੁਲ ਨਹੀਂ ਭੁੱਲੀ। ਜਿਹੜੀ ਮੈਂ ਕਮਲਿਆਂ ਵਾਂਗੂ ਸਾਰਾ ਦਿਨ ਕੰਮ 'ਚ ਲੱਗੀ ਰਹਿੰਦੀ ਹਾਂ, ਉਹ ਸਿਰਫ ਉਹ ਤਕਲੀਫ ਤੋਂ ਥੋੜ੍ਹਾ ਜਿਹਾ ਪਾਸੇ ਹੋਣ ਲਈ ਮੈਂ ਲੱਗੀ ਰਹਿੰਦੀ ਹਾਂ। ਔਰ ਇਹ ਸਿਚੁਏਸ਼ਨ 'ਚੋਂ ਨਿਕਲਣਾ ਕੋਈ ਇੰਨਾ ਆਸਾਨ ਨਹੀਂ ਹੈ, ਇੰਨਾ ਆਸਾਨ ਕਿ ਬਿਲਕੁਲ ਵੀ ਆਸਾਨ ਨਹੀਂ ਹੈਗਾ। ਸ਼ਾਇਦ ਮੈਂ ਆਪਦੀ ਪੂਰੀ ਜ਼ਿੰਦਗੀ ਜਿੰਨਾ ਚਿਰ ਜੀਊਂਗੀ ਤੇ ਆਦੇਸ਼ ਦੇ ਪਾਪਾ ਦੀ ਯਾਦ ਮੇਰੇ ਅੰਦਰੋਂ ਕਦੇ ਜਾ ਹੀ ਨਹੀਂ ਸਕਦੀ ਹੈਗੀ, ਕਦੇ ਜਾ ਹੀ ਨਹੀਂ ਸਕਦੀ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਮੈਂ ਹਮੇਸ਼ਾ ਮਤਲਬ ਫੀਲ ਇਹੀ ਕਰਦੀ ਰਹਿੰਦੀ ਹਾਂ ਕਿ ਉਹ ਮੇਰੇ ਨਾਲ ਹੈ, ਉਹ ਮੇਰੇ ਨਾਲ ਹੈ। ਤੇ ਕੋਈ ਵੀ ਕੰਮ ਇਸ ਤਰ੍ਹਾਂ ਦਾ ਮਤਲਬ ਮੈਂ ਕਰ ਨਹੀਂ ਸਕਦੀ ਕਿ ਮੈਨੂੰ ਐਂ ਲੱਗਦਾ ਹੁੰਦਾ ਜੋ ਮਤਲਬ ਮੇਰੇ ਅੰਦਰ ਉਹਨਾਂ ਦੀ ਇੱਕ ਝੇਫ, ਉਹਨਾਂ ਦਾ ਇੱਕ ਰੋਬ, ਉਹਨਾਂ ਦਾ ਨਾ ਰੋਬ ਸੀਗਾ ਬਹੁਤ, ਜਿਹੜਾ ਉਹਨਾਂ ਦਾ ਰੋਬ ਪਹਿਲਾਂ ਸੀ ਉਹ ਰੋਬ ਮੇਰੇ 'ਤੇ ਹੁਣ ਵੀ ਉਹਨਾਂ ਦਾ ਕਾਇਮ ਹੈ। ਔਰ ਹੁਣ ਵੀ ਮੈਂ ਮਹਿਸੂਸ ਕਰਦੀ ਹਾਂ ਕਿ ਉਹ ਮੇਰੇ ਨਾਲ ਹੈ ਤੇ ਮੇਰੇ ਤੋਂ ਕੁਛ ਵੀ ਇਹੋ ਜਿਹਾ ਨਾ ਹੋਵੇ ਜੋ ਉਹ ਨਹੀਂ ਚਾਹੁੰਦੇ ਹੈਗੇ। ਉਸੇ ਤਰ੍ਹਾਂ ਹੀ ਮੈਂ ਕੰਮ ਕਰਦੀ ਹਾਂ ਹੁਣ ਵੀ ਘਰ ਦੇ ਵਿੱਚ ਕੋਈ ਵੀ ਚੀਜ਼ ਹੈ ਨਾ, ਤੇ ਮੈਂ ਐਂ ਹੀ ਕਹਿੰਦੀ ਹੁੰਦੀ ਹਾਂ ਜੇ ਆਦੇਸ਼ ਦੇ ਪਾਪਾ ਹੁੰਦੇ ਉਹਨਾਂ ਨੇ ਮੈਨੂੰ ਐਂ ਕਹਿਣਾ ਸੀ। ਸੋ ਮੈਂ ਉਸੇ ਤਰ੍ਹਾਂ ਹੀ ਕਰਦੀ ਹਾਂ ਹੁਣ ਵੀ ਜਿਵੇਂ ਉਹਨਾਂ ਦੇ ਹੁੰਦਿਆਂ ਕਰਦੀ ਸੀ। ਚਾਹੇ ਫਿਜ਼ੀਕਲ ਰੂਪ 'ਚ ਉਹ ਮੇਰੇ ਨਾਲ ਨਹੀਂ ਹੈਗੇ, ਪਰ ਉਹ ਆਤਮਿਕ ਰੂਪ ਦੇ ਵਿੱਚ ਉਹ ਮੇਰੇ ਨਾਲ ਹੈ। ਮੈਂ ਉਹਨਾਂ ਨੂੰ ਹਮੇਸ਼ਾ ਨਾਲ ਲੈ ਕੇ ਚੱਲਦੀ ਹਾਂ। ਪਰ ਆਪਾਂ ਚਾਹੁੰਦੇ ਹਾਂ ਨਾ ਕਿ ਉਹ ਸਾਡੇ ਨਾਲ ਹੋਵੇ, ਸਾਡਾ ਜਿਹੜਾ ਜੀਵਨ ਸਾਥੀ ਹੈ ਉਹ ਫਿਜ਼ੀਕਲ ਰੂਪ ਵਿੱਚ ਸਾਡੇ ਨਾਲ ਹੋਵੇ, ਕਿਉਂਕਿ ਦੁਨੀਆ ਸਾਨੂੰ ਹਸਬੈਂਡ ਤੋਂ ਬਿਨਾਂ ਨਾ ਮਤਲਬ ਸਾਨੂੰ ਗਿਣਤੀ 'ਚ ਨਹੀਂ ਕਰਦੀ ਹੈਗੀ, ਗਿਣਤੀ 'ਚ ਵੀ ਨਹੀਂ ਕਰਦੀ ਹੈਗੀ। ਔਰ ਅਸੀਂ ਮੈਨੂੰ ਲੱਗਦਾ ਅੱਧੇ ਵੀ ਨਹੀਂ ਰਹਿ ਜਾਂਦੇ ਆਪਣੇ ਹਸਬੈਂਡ ਤੋਂ ਬਿਨਾਂ। ਸੋ ਚਲਾ ਰਹੇ ਹਾਂ ਜੀ ਕੰਮ, ਜ਼ਿੰਦਗੀ ਦੀ ਧੂਪੜੀ ਜਿਹੜੀ ਉਹ ਤਾਂ ਆਪਾਂ ਕਰ ਰਹੇ ਹਾਂ, ਚਾਹੇ ਮੈਂ ਉਹਨਾਂ ਨੂੰ ਨਾਲ ਲੈ ਕੇ ਚੱਲ ਰਹੀ ਹਾਂ, ਜਿਵੇਂ ਵੀ ਚੱਲ ਰਹੀ ਹਾਂ, ਪਰ ਬੋਲਡਲੀ ਇਹਨੂੰ ਪਾਰ ਕਰਦੀ ਹੋਈ ਜਾ ਰਹੀ ਹਾਂ। ਐਂ ਲੱਗਦਾ ਹੁੰਦਾ ਹੈ ਕਿ ਜ਼ਿੰਦਗੀ ਨੂੰ ਨੇੜੇ ਲਾ ਲਈਏ, ਛੇਤੀ ਜ਼ਿੰਦਗੀ ਨੂੰ ਨੇੜੇ ਲਾ ਲਈਏ, ਉਹ ਟਾਈਮ ਕਦੋਂ ਆਵੇ ਕਿ ਉਹਨਾਂ ਨੂੰ ਅਸੀਂ ਮਿਲ ਲਈਏ। ਕਾਸ਼ ਪਰਮਾਤਮਾ ਉਹਨਾਂ ਨੂੰ ਕਦੇ ਤਾਂ ਸਾਡੇ ਨਾਲ ਮਿਲਾ ਦੇ। ਬਹੁਤ ਦਿਲ ਕਰਦਾ ਹੁਣ ਮਿਲਣ ਨੂੰ, ਬਹੁਤ ਦਿਲ ਕਰਦਾ ਹੈ। ਪਹਾੜ ਵਾਂਗੂ ਸਮਾਂ ਲੱਗਦਾ ਜੀ। ਸੋ ਬਸ ਇੰਨੀਆਂ ਕੁ ਗੱਲਾਂ ਸੀਗੀਆਂ ਅੱਜ ਤੇ ਮੈਂ ਤੁਹਾਡੇ ਨਾਲ ਕਰਨੀਆਂ ਸੀਗੀਆਂ। ਸੋ ਸਾਰਿਆਂ ਨੂੰ ਐਂਡ ਤੇ ਹੈਪੀ ਲੋਹੜੀ।